ਸਤਿ ਸ਼੍ਰੀ ਅਕਾਲ ਦੋਸਤੋ, PUNJAB ਖ਼ਬਰ 24 ਵਿੱਚ ਤੁਹਾਡਾ ਸਵਾਗਤ ਹੈ। ਨਗਰ ਨਿਗਮ ਚੋਣਾਂ ਦਾ ਬਿਗੁਲ ਜੋ ਵੱਜ ਚੁੱਕਿਆ ਹੈ, ਡੋਰ ਟੂ ਡੋਰ ਕੰਪੇਨਿੰਗ, ਜੋ ਵੀ ਉਹਨਾਂ ਦੇ ਉਮੀਦਵਾਰ ਨੇ ਹਰ ਵੱਖ-ਵੱਖ ਸਿਆਸੀ ਪਾਰਟੀਆਂ ਦੇ, ਉਹ ਕੰਪੇਨਿੰਗ ਦੇ ਵਿੱਚ ਆਪਣੇ ਰੁੱਝੇ ਹੋਏ ਨੇ। ਅੱਜ ਅਸੀਂ ਵਾਰਡ ਨੰਬਰ 55 ਦੇ ਵਿੱਚ ਪਹੁੰਚੇ ਹਾਂ, ਜਿੱਥੇ ਬੀਜੇਪੀ ਦੇ ਜੋ ਕੈਂਡੀਡੇਟ ਨੇ ਮਨਵੀਨ ਕੌਰ ਜੀ, ਉਹਨਾਂ ਦੇ ਹੱਕ ਦੇ ਵਿੱਚ ਭਾਰੀ ਚੋਣ ਪ੍ਰਚਾਰ ਜੋ ਹੋ ਰਿਹਾ ਹੈ। ਸੋ ਉਸ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ ਉਹਨਾਂ ਦੇ ਜੋ ਪਤੀ ਨੇ ਇੱਥੇ ਰੁਪਿੰਦਰ ਸਿੰਘ ਜੀ, ਆਪਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਡੋਰ ਟੂ ਡੋਰ ਤੁਸੀਂ ਕੰਪੇਨਿੰਗ ਕਰ ਰਹੇ ਹੋ, ਕੀ ਹੁੰਗਾਰਾ ਮਿਲ ਰਿਹਾ ਤੁਹਾਨੂੰ ਪਬਲਿਕ ਵੱਲੋਂ?
ਲੋਕਾਂ ਦਾ ਬਹੁਤ ਹੁੰਗਾਰਾ ਮਿਲ ਰਿਹਾ ਜੀ। ਜਿਸ ਤਰ੍ਹਾਂ ਅਸੀਂ ਸਿਰਫ ਇੱਕੋ ਚੀਜ਼ ਡਿਵੈਲਪਮੈਂਟ ਦੇ ਮੁੱਦੇ ਤੇ ਗੱਲ ਕਰ ਰਹੇ ਹਾਂ। ਮੋਦੀ ਜੀ ਨੇ ਗੁਜਰਾਤ ਮਾਡਲ ਬਣਾ ਕੇ ਦਿਖਾਇਆ, ਉਹ ਅਸੀਂ ਲੁਧਿਆਣਾ ਮਾਡਲ ਬਣਾ ਕੇ ਦਿਖਾਇਆ।
ਤੁਸੀਂ ਪਬਲਿਕ ਵਿੱਚ ਜਾ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਆਪਣੇ ਵਾਰਡ ਦੇ ਵਿੱਚ ਜਾ ਰਹੇ ਹੋ, ਕੀ ਏਜੰਡਾ, ਕੀ ਮੁੱਦੇ ਜਿਹੜੇ ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਕੋਲ ਵੋਟਾਂ ਮੰਗ ਰਹੇ ਹੋ?
ਮੇਨ ਏਜੰਡਾ ਇਹ ਹੈ ਜੀ ਵੀ ਜੇ ਅਸੀਂ ਲੋਕਾਂ ਨੂੰ ਨੁਮਾਇੰਦਾ ਚੁਣਦੇ ਹਾਂ, ਉਹਨਾਂ ਨੂੰ ਬਾਰ-ਬਾਰ ਫੋਨ ਕਰਨ ਦੀ ਕੀ ਲੋੜ ਹੈ? ਜੇ ਅਸੀਂ ਕੰਮ ਕਰਨ ਲਈ ਆਏ ਹਾਂ ਤੇ ਲੋਕਾਂ ਨੂੰ ਕੰਮ ਕਹਿਣਾ ਪਵੇ ਤੇ ਫਿਰ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਦੇਖੀਏ ਕਿ ਵਾਰਡ ਦੇ ਵਿੱਚ ਕੀ ਜ਼ਰੂਰਤਾਂ ਨੇ, ਉਹਨਾਂ ਦੇ ਕਹਿਣ ਤੋਂ ਪਹਿਲਾਂ ਉਹ ਹੱਲ ਕਰੀਏ।
ਤੁਸੀਂ ਵੀ ਇਸ ਵਾਰਡ ਦੇ ਵਸਿੰਦੇ ਹੋ, ਇਸ ਵਾਰਡ ਦੇ ਨਿਵਾਸੀ ਹੋ, ਤੁਹਾਨੂੰ ਕੀ ਸੋਚ ਹੈ ਤੁਹਾਡੀ, ਕੀ ਸਮਝਦੇ ਹੋ ਕਿ ਤੁਹਾਡੇ ਵਾਰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਕਮੀਆਂ ਨੇ ਜਿਹਨਾਂ ਨੂੰ ਲੈ ਕੇ ਲੋਕੀ ਜੂਝ ਰਹੇ ਨੇ ਹਾਲੇ ਤੱਕ?
ਇੱਕ ਤਾਂ ਜੀ ਸਮਾਰਟ ਸਿਟੀ ਲਈ ਸਭ ਤੋਂ ਜ਼ਿਆਦਾ ਰੁਪਈਆ ਲੁਧਿਆਣੇ ਆਇਆ ਔਰ ਉਹ ਸਾਰਾ ਮਿਸਯੂਜ਼ ਹੋਇਆ। ਤੁਸੀਂ ਦੇਖ ਲਓ, ਸਾਰੀਆਂ ਸੜਕਾਂ ਟੁੱਟੀਆਂ ਨੇ, ਪੌਦੇ ਚੰਗੀ ਤਰ੍ਹਾਂ ਕੱਟੇ ਨਹੀਂ ਗਏ, ਕਟਿੰਗ ਚੱਕੀ ਨਹੀਂ ਜਾਂਦੀ, ਪਾਣੀ ਦੀ ਸਮੱਸਿਆ, ਪਾਣੀ ਖੜ੍ਹ ਜਾਂਦਾ, ਸਫਾਈ ਸਭ ਤੋਂ ਵੱਡੀ ਸਫਾਈ ਦੀ ਸਮੱਸਿਆ ਕਿ ਸਫਾਈ ਨਹੀਂ ਹੁੰਦੀ। ਉਸ ਤੋਂ ਵੱਡੀ ਸਮੱਸਿਆ ਟ੍ਰੈਫਿਕ ਦੀ, ਉਹਦਾ ਕਿਸੇ ਦਾ ਪ੍ਰਸ਼ਾਸਨ ਦਾ ਧਿਆਨ ਹੀ ਹੈ ਨਹੀਂ ਇਸ ਪਾਸੇ।
ਲੁਧਿਆਣੇ ਵਿੱਚ ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਹਲੇ ਬੀਜੇਪੀ ਨੂੰ ਲੈ ਕੇ ਲੋਕਾਂ ਦੇ ਵਿੱਚ ਕਈ ਤਰ੍ਹਾਂ ਦੀ ਮਾਨਸਿਕਤਾ ਘੁੰਮ ਰਹੀ ਹੈ, ਜਿਵੇਂ ਕਿਸਾਨ ਅੰਦੋਲਨ ਨੂੰ ਲੈ ਕੇ ਚੱਲ ਜਾਓ, ਤੇ ਤੁਸੀਂ ਕੀ ਸਮਝਦੇ ਹੋ ਕਿ ਬੀਜੇਪੀ ਲੁਧਿਆਣੇ ਵਿੱਚ ਕੋਈ ਆਪਣੀ ਪੈਠ ਬਣਾ ਪਾਏਗੀ?
ਬਿਲਕੁਲ ਬਣਾਏਗੀ ਜੀ, ਪਰ ਕਿਸਾਨ ਸਾਡੇ ਭਰਾ ਨੇ, ਮੈਂ ਆਪ ਕਿਸਾਨਾਂ ਦਾ ਪੁੱਤਰ ਹਾਂ। ਕਿਸਾਨਾਂ ਦੇ ਮਸਲੇ ਬੜੇ ਅੱਛੇ ਢੰਗ ਨਾਲ ਹੱਲ ਕੀਤੇ ਜਾਣਗੇ। ਜਿਹੜੀ ਗੱਲ ਰਹੀ ਲੁਧਿਆਣੇ ਦੀ, ਲੁਧਿਆਣੇ ਦੀ ਡਿਵੈਲਪਮੈਂਟ ਉਹੀ ਕਰਾ ਸਕਦੇ ਆ ਜਿਨ੍ਹਾਂ ਕੋਲ ਕੋਈ ਵਿਜ਼ਨ ਹੈ। ਸਾਡੀ ਇੱਕ ਵਿਜ਼ਨ ਹੈ ਕਿ ਲੁਧਿਆਣੇ ਨੂੰ ਇੱਕ ਮਾਡਲ ਬਣਾਉਣਾ ਹੈ। ਪਹਿਲਾਂ ਚੈਰਿਟੀ ਬਿਗਿਨਸ ਐਟ ਹੋਮ, ਅਸੀਂ ਆਪਣਾ ਘਰ ਸਾਫ਼ ਰੱਖਾਂਗੇ ਤਾਂ ਹੀ ਅਸੀਂ ਕਿਸੇ ਦਾ ਘਰ ਸਾਫ਼ ਰੱਖਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਇਸ ਲਈ ਸਾਡੀ ਸਭ ਤੋਂ ਵੱਧ ਕੋਸ਼ਿਸ਼ ਹੈ ਕਿ ਇਸ ਵਾਰਡ ਨੂੰ ਸਭ ਤੋਂ ਮਾਡਲ ਵਾਰਡ ਬਣਾ ਕੇ ਦਿਖਾਈਏ।
ਕੀ ਲੱਗਦਾ ਬੀਜੇਪੀ ਕਿੰਨੀਆਂ ਕੁ ਸੀਟਾਂ ਲੈ ਜਾਏਗੀ?
ਮੇਅਰ ਬਣਾਏਗੀ ਜੀ।
ਮੇਅਰ ਬਣਾਏਗੀ?
ਬਿਲਕੁਲ ਬਣਾਏਗੀ।
ਹਾਂਜੀ, ਤੁਸੀਂ ਦੱਸੋ, ਬੀਜੇਪੀ ਮੇਅਰ ਬਣਾਏਗੀ?
ਬਿਲਕੁਲ 100% ਬਣਾਏਗੀ ਜੀ।
ਹਾਂਜੀ ਸਰ।
ਬਿਲਕੁਲ ਜੀ, 100%।
ਸੋ ਇੱਥੇ ਜਿੰਨੇ ਵੀ ਪ੍ਰਚਾਰਕ ਖੜੇ ਨੇ, ਜੋ ਪ੍ਰਚਾਰ ਕਰ ਰਹੇ ਨੇ, ਉਹਨਾਂ ਦਾ ਜੋ ਖੁਸ਼ੀ ਹੈ ਉਹ ਵੇਖਦੇ ਨਹੀਂ ਬਣਦੀ। ਉਹ ਸਾਰੇ ਕਹਿ ਰਹੇ ਕਿ ਬੀਜੇਪੀ ਵੱਧ ਸੀਟਾਂ ਲੈ ਕੇ ਜਾਏਗੀ ਤੇ ਆਪਣਾ ਜੋ ਮੇਅਰ ਆ ਲੁਧਿਆਣੇ ਵਿੱਚ ਲੈ ਕੇ ਆਏਗੀ। ਹੁਣ ਅਸੀਂ ਗੱਲਬਾਤ ਹੋਰ ਕਰਦੇ ਨਾਲ। ਤੁਹਾਡੇ ਕੋਲ ਆਪਣੇ ਇਲਾਕੇ ਨੂੰ ਲੈ ਕੇ ਤੁਸੀਂ ਕੀ ਵਿਜ਼ਨ ਕੀ ਤਿਆਰ ਕੀਤਾ ਹੈ ਵੀ ਤੁਸੀਂ ਆਪਣੇ ਇਲਾਕੇ 'ਚ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਆਪਣਾ ਲੈ ਕੇ ਬੈਠੇ ਹੋ ਦਿਮਾਗ 'ਚ ਕਿ ਪਬਲਿਕ ਕੋਲੇ ਜਾ ਰਹੇ ਹੋ ਕਿ ਅਸੀਂ ਆਪਣੇ ਵਾਰਡ ਦੇ ਵਿੱਚ ਤੁਹਾਡੀਆਂ ਫੈਸਿਲਿਟੀਆਂ ਦੀ ਕੀ ਕੀ ਸੋਚ ਕੇ ਰੱਖਿਆ ਵੀ ਦੱਸੋਗੇ ਉਹਨਾਂ ਨੂੰ?
ਸਭ ਤੋਂ ਪਹਿਲਾਂ ਤਾਂ ਜੀ ਜ਼ਰੂਰੀ ਹੈ ਕਿ ਪਲੈਨਿੰਗ। ਅਸੀਂ ਬਗੈਰ ਪਲੈਨਿੰਗ ਤੋਂ ਸੜਕਾਂ ਪੱਟ ਦਿੰਦੇ ਹਾਂ, ਸੀਵਰੇਜ ਪੱਟ ਦਿੰਦੇ ਹਾਂ। ਅਸੀਂ ਅਗਲੇ 50 ਸਾਲ ਦੀ ਵਿਜ਼ਨ ਕਿਉਂ ਨਹੀਂ ਲੈ ਕੇ ਚੱਲਦੇ? ਪੈਸਾ ਜਨਤਾ ਦਾ ਖਰਾਬ ਅਸੀਂ ਕਿਉਂ ਕਰਦੇ ਹਾਂ? ਜੇ ਸਾਡੇ ਕੋਲ ਪਹਿਲਾਂ ਹੀ ਮੈਪ ਬਣਿਆ ਹੋਵੇ, ਇੱਕ ਸਾਡੀ ਪਲੈਨਿੰਗ ਬਣੀ ਹੋਵੇ ਵੀ ਅਸੀਂ ਆਹ ਕੰਮ ਕਰਨਾ, ਇਸ ਢੰਗ ਨਾਲ ਕਰਨਾ ਕਿ ਅਗਲੇ 50 ਸਾਲ ਇਸ ਚੀਜ਼ ਨੂੰ ਪੱਟਣਾ ਨਾ ਪਏ, ਤੇ ਉਹ ਸਾਡੇ ਪੈਸੇ ਵੇਸਟ ਨਹੀਂ ਹੋਣਗੇ। ਜਿਹੜੇ ਪੈਸੇ ਬਚਣਗੇ ਅੱਗੇ ਕਿਤੇ ਕੰਮ ਆ ਜਾਣਗੇ। ਹੋਰ ਸਾਡੇ ਕੋਲ ਬਹੁਤ ਜ਼ਰੂਰਤਾਂ ਨੇ। ਅਸੀਂ ਸੋਲਰ ਲਾਈਟਸ ਲਗਾ ਸਕਦੇ ਹਾਂ, ਸੜਕਾਂ ਵਧੀਆ ਬਣਾ ਸਕਦੇ ਹਾਂ, ਇਨਫਰਾਸਟ੍ਰਕਚਰ ਕੋਈ ਪੇੜ ਪੌਦੇ ਵਧੀਆ ਲਗਾ ਸਕਦੇ ਹਾਂ, ਹੋਰ ਕੋਈ ਪਾਰਕਿੰਗ ਦਾ ਅੱਛਾ ਪ੍ਰਬੰਧ ਕਰ ਸਕਦੇ ਹਾਂ। ਇਸ ਪਾਸੇ ਤਾਂ ਕੋਈ ਧਿਆਨ ਹੀ ਨਹੀਂ ਦਿੰਦਾ।
ਵਾਰਡ ਵਿੱਚ ਪੁਰਾਣੇ ਕੌਂਸਲਰ, ਵੱਖ-ਵੱਖ ਸਿਆਸੀ ਪਾਰਟੀਆਂ ਦੇ ਕੌਂਸਲਰ ਜਿਹੜੇ ਉਮੀਦਵਾਰ ਨੇ ਉਹ ਆਪਣੇ ਖੜੇ ਨੇ, ਅਲੱਗ-ਅਲੱਗ ਆਪਣੀ ਸਾਰੇ ਜਿੱਤਾਂ ਦਾ ਪਰਚਮ ਲਹਿਰਾ ਰਹੇ ਵੀ ਸਾਡੀ ਜਿੱਤ ਹੋਊਗੀ, ਸਾਡੀ ਜਿੱਤ ਹੋਊਗੀ। ਤੇ ਤੁਹਾਨੂੰ ਕੀ ਲੱਗਦਾ ਕਿ ਪੁਰਾਣੇ ਜੋ ਇੱਥੇ ਬੈਠੇ ਨੇ ਜਾਂ ਕੌਂਸਲਰ, ਐਕਸ ਕੌਂਸਲਰ ਵੀ ਆਪਾਂ ਕਹਿ ਸਕਦੇ ਹਾਂ, ਕੁਝ ਪੁਰਾਣੀ ਰਾਜਨੀਤਿਕ ਜ਼ਮੀਨ ਨਾਲ ਜੁੜੇ ਹੋਏ ਲੋਕ ਕਹਿ ਸਕਦੇ ਹਾਂ, ਕੀ ਸਮਝਦੇ ਹੋ ਕਿ ਮੁਕਾਬਲਾ ਕਿਸ ਤਰ੍ਹਾਂ ਦਾ ਰਹੇਗਾ?
ਦੇਖੋ ਜੀ, ਮੁਕਾਬਲਾ ਤਾਂ ਸਾਡਾ ਆਪਣੇ ਆਪ ਨਾਲ ਹੈ। ਅਸੀਂ ਆਪਣੀ ਸੋਚ ਲੈ ਕੇ ਚੱਲੇ ਹਾਂ ਔਰ ਵਧੀਆ ਸੋਚ, ਇੱਕ ਪੜ੍ਹੇ ਲਿਖੇ ਵਾਲੀ ਸੋਚ ਲੈ ਕੇ ਚੱਲੇ ਹਾਂ ਵੀ ਅਸੀਂ ਕੋਈ ਕੰਮ ਕਰਕੇ ਦਿਖਾਣਾ, ਸਿਰਫ ਡਾਇਲੌਗਸ ਨਹੀਂ ਮਾਰਨੇ। ਅਸੀਂ ਇੱਕ ਵਿਜ਼ਨ ਲਈ ਹੈ ਕਿ ਇਹ ਲੁਧਿਆਣਾ ਮਾਡਲ, ਇਸ ਵਾਰਡ ਨੂੰ ਅਸੀਂ ਉਹ ਮਾਡਲ ਬਣਾ ਕੇ ਦਿਖਾਣਾ ਕਿ ਲੋਕ, ਜਿਵੇਂ ਤੁਸੀਂ ਕਿਸੇ ਪਾਰਕ 'ਚ ਜਾਓ ਤੇ ਤੁਹਾਨੂੰ ਲੱਗਦਾ ਵੀ ਬੜਾ ਵਧੀਆ ਬਣਿਆ, ਲੋਕ ਉਹਦੀ ਤਾਰੀਫ ਕਰਦੇ ਆ, ਇੱਦਾਂ ਹੀ ਅਸੀਂ ਇਸ ਵਾਰਡ ਨੂੰ ਇੰਨਾ ਵਧੀਆ ਬਣਾ ਦੇਣਾ ਵੀ ਲੋਕ ਸਾਡੇ ਇੱਥੇ ਆ ਕੇ ਕਿਹਾ ਕਰਨਗੇ ਵੀ ਇਹ ਤਾਰੀਫ ਕਰਨਗੇ ਕਿ ਇਹ ਵਾਰਡ ਬਹੁਤ ਵਧੀਆ ਬਣਿਆ।
ਜਿਵੇਂ ਕਿ ਮੌਜੂਦਾ ਸਰਕਾਰ ਹੈਗੀ ਹੈ, ਮੌਜੂਦਾ ਸਰਕਾਰ ਬਹੁਤ ਦਾਅਵੇ ਕਰਦੀ ਹੈ ਸਿੱਖਿਆ ਨੂੰ ਤੇ ਸਿਹਤ ਨੂੰ ਲੈ ਕੇ। ਤੁਸੀਂ ਕੀ ਸਮਝਦੇ ਹੋ ਕਿ ਤੁਹਾਡੇ ਵਾਰਡ ਵਿੱਚ ਜਾਂ ਤੁਹਾਡੇ ਸ਼ਹਿਰ ਵਿੱਚ ਇਹ ਜਿਹੜੀਆਂ ਬੁਨਿਆਦੀ ਸੁਵਿਧਾਵਾਂ ਨੇ ਜਿਸ ਨੂੰ ਲੈ ਕੇ ਇਹ ਸਰਕਾਰ ਸੱਤਾ ਵਿੱਚ ਆਈ ਸੀ, ਉਹ ਪੂਰੀਆਂ ਹੈਗੀਆਂ ਨੇ?
ਚਲੋ 2.5 ਸਾਲ ਹੋ ਗਏ ਜੀ, ਡਿਵੈਲਪਮੈਂਟ ਇੰਨੀ ਹੋਈ ਹੈ ਕਿ ਬੋਰਡਾਂ ਤੇ ਦਿਖਦੀ ਹੈ। ਜਿਹੜੀ ਜੇ ਕਿਸੇ ਸਰਕਾਰ ਨੇ ਕੰਮ ਕਰਨਾ ਹੁੰਦਾ, ਉਹ ਲੋਕ ਦੱਸਦੇ ਆ, ਬੋਰਡ ਨਹੀਂ ਦੱਸਦੇ।
ਤੁਹਾਡੇ ਵਾਰਡ ਵਿੱਚ ਕੋਈ ਸਰਕਾਰੀ ਡਿਸਪੈਂਸਰੀ?
ਕੋਈ ਨਹੀਂ ਹੈਗੀ ਜੀ।
ਕੋਈ ਸਰਕਾਰੀ ਸਕੂਲ?
ਸਕੂਲ ਇੱਕ ਹੈਗਾ ਜੀ, ਪਰ ਉਹਦੇ ਹਾਲਾਤ ਵੀ ਬਹੁਤ ਮਾੜੇ ਨੇ।
ਤੇ ਮਤਲਬ ਸਰਕਾਰ ਜੋ ਦਾਅਵੇ ਕਰਦੀ ਰਹੀ ਹੈ ਤੁਹਾਡੇ ਹਿਸਾਬ ਨਾਲ ਉਹ ਖੋਖਲੇ ਹੈ?
ਦਾਅਵੇ, ਗੱਲ ਸੁਣੋ ਜੀ, ਮੈਂ ਵੀ ਦਾਅਵੇ ਕਰਨ ਨੂੰ ਬਹੁਤ ਦਾਅਵੇ ਕਰਾਂ, ਕੋਈ ਦਾਅਵੇ ਉਹ ਮੇਨ ਹੋਣੇ ਵੀ ਤਾਂ ਚਾਹੀਦੇ ਆ ਨਾ, ਧਰਤੀ ਤੇ ਵੀ ਤਾਂ ਦਿਖਣੇ ਚਾਹੀਦੇ ਆ। ਤੁਸੀਂ ਕੰਮ ਗਿਣਾ ਰਹੇ ਹੋ, ਹੋਏ ਨਹੀਂ ਦਿਖਾ ਰਹੇ। ਕੰਮ ਗਿਣਾਉਣ ਨਾਲ ਨਹੀਂ ਹੁੰਦੇ, ਕੰਮ ਦਿਖਾਉਣ ਨਾਲ ਹੁੰਦੇ। ਤੁਸੀਂ ਕੰਮ ਦਿਖਾਓ ਤਾਂ ਸਹੀ। ਸੜਕਾਂ ਸਾਰੀਆਂ ਟੁੱਟੀਆਂ, ਬੁਰਾ ਹਾਲ ਹੈ, ਪਾਣੀ ਇੰਨਾ ਖੜਦਾ, ਫੋਗਿੰਗ ਦਾ ਕੋਈ ਪ੍ਰਬੰਧ ਨਹੀਂ, ਡੇਂਗੂ ਆ ਜਾਂਦਾ, ਚਲੇ ਵੀ ਜਾਂਦਾ ਕਿ ਫੋਗਿੰਗ ਦੇ ਨਾਮ ਤੇ ਕੋਈ ਕਿਸੇ ਵੱਲ ਧਿਆਨ ਹੀ ਹੈ ਨਹੀਂਗਾ। ਇਹ ਛੋਟੇ ਛੋਟੇ ਕੰਮ ਨੇ, ਇਹ ਸਾਨੂੰ ਸ਼ੌਂਕ ਹੋਣਾ ਚਾਹੀਦਾ। ਅਸੀਂ ਲੋਕਾਂ ਦੇ ਨੁਮਾਇੰਦੇ ਬਣ ਕੇ ਆਏ ਆ, ਅਸੀਂ ਇਸ ਲਈ ਨਹੀਂ ਆਏ ਕਿ ਅਸੀਂ ਹੁਣ ਬਣ ਕੇ ਘਰ ਟਿਕ ਕੇ ਬਹਿ ਜਾਣਾ। ਸਾਡੀ ਮੋਰਲ ਡਿਊਟੀ ਬਣਦੀ ਆ ਕਿ ਜੋ ਅਸੀਂ ਸੋਚ ਲੈ ਕੇ ਆਏ ਆ, ਉਹਨੂੰ ਅਸੀਂ ਪ੍ਰੈਕਟੀਕਲੀ ਕਰਕੇ ਦਿਖਾਈਏ।
ਤੇ ਫਿਰ ਤੁਸੀਂ ਕੀ ਸਮਝਦੇ ਹੋ, ਜਿੱਤ ਯਕੀਨੀ?
100% ਜੀ, 101% ਬੀਜੇਪੀ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਲੋ ਜੀ, ਜੋਸ਼ ਇਹਨਾਂ ਦਾ ਜੋ ਹੈ ਦੇਖਦੇ ਹੀ ਬਣਦਾ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਜਿੱਤ ਯਕੀਨੀ ਹੈ ਤੇ ਜੋ ਵੀ ਇਹਨਾਂ ਦੇ ਵਾਰਡ ਦੇ ਵਿੱਚ ਬੁਨਿਆਦੀ ਸੁਵਿਧਾਵਾਂ ਦੀ ਕਮੀ ਹੈ, ਉਹ ਇਹਨਾਂ ਨੂੰ ਪੂਰਾ ਕਰਨਗੇ। ਹੁਣ ਅਸੀਂ ਦੇਖਾਂਗੇ ਕਿ ਜਿੱਤ ਤੋਂ ਬਾਅਦ ਇਹ ਆਪਣੀਆਂ ਗੱਲਾਂ ਤੇ ਆਪਣੇ ਵਾਅਦਿਆਂ ਤੇ ਖਰੇ ਉਤਰਦੇ ਆ। ਉਸ